ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ, ਰੂਟੀਨ ਵਾਈਜ਼ ਜਿਵੇਂ ਕੰਮ ਲੈਂਦੇ ਆ। ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਵੀ ਮੈਂ ਇਹਦੀ ਵੀਡੀਓ ਬਣਾਵਾਂ। ਕੋਈ ਇਦਾਂ ਨਹੀਂ ਸੀ, ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਹੈ। ਮੈਂ ਇਹਨੂੰ ਨੇਚਰਲੀ ਪੁੱਛਿਆ, ਬੇਟੇ ਤੂੰ ਇਹ ਆਂਦਾ ਮੈਂ ਕੰਮ ਨਹੀਂ ਕੀਤਾ, ਡਰਦਾ ਮਾਰਾ ਕਹਿੰਦਾ ਵੀ ਮੈਂ ਅਜੇ ਕੰਮ ਨਹੀਂ ਕੀਤਾ। ਤੇ ਮੈਂ ਆਖਿਆ ਵੀ ਤੂੰ ਕੀਤਾ ਕਿਉਂ ਨਹੀਂ, ਤੇਰੇ ਕੁੱਟ ਮਾਰ ਗਈ ਥੋੜੀ ਬਹੁਤੀ, ਪਿਆਰ ਨਾਲ ਕਿਹਾ। ਉਹ ਬੱਚੇ ਨੂੰ ਮੈਂ ਰੂਟੀਨ 'ਚ ਹੀ ਪੁੱਛ ਲਈਦਾ ਵੀ ਕੀ ਖਾ ਕੇ ਆਏ ਹੋ। ਮੈਂ ਇਹਨੂੰ ਪੁੱਛਿਆ, ਬੱਚੇ ਕੀ ਖਾ ਕੇ ਆਏ ਹੋ? ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ। ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ, ਮੈਂ ਆਪਦੇ ਨਾਲ ਲਾਇਆ, ਮੇਰੀ ਵੀ ਚੀਕ ਨਿਕਲੀ ਇੱਕ ਵਾਰੀ। ਤਾਂ ਮੈਂ ਇਹਨੂੰ ਰਸੋਈ 'ਚ ਲੈ ਕੇ ਗਿਆ, ਇਹਨੂੰ ਖਾਣਾ ਖਵਾਇਆ ਭਰਾ। ਤੇ ਉਦੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ। ਵਾਕਈ ਗੱਲ ਏਦਾਂ ਸੀ, ਉਹਦੀ ਮੰਮੀ ਆਂਦੀ ਸਰ ਵੀ ਅਸੀਂ ਆਟਾ ਦੋ ਘਰੋਂ ਲੈਣ ਵੀ ਗਏ ਆ ਤੇ ਨਹੀਂ ਮਿਲਿਆ। ਫਿਰ ਅਸੀਂ ਰਾਈਸ ਬਣਾਏ, ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ, ਸਵੇਰੇ ਸਵੇਰੇ ਰਾਈਸ ਬੱਚਿਆਂ ਨੇ ਨਹੀਂ ਖਾਧੇ। ਤੇ ਉਹ ਬੱਚੇ ਨੇ, ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ, ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ, ਠੀਕ ਹੈ ਨਾ? ਤੇ ਉਹ ਏਦਾਂ ਹੀ ਬੱਚੇ ਨੇ ਇਹਨੇ ਬੋਲਿਆ ਜਿੱਦਾਂ ਕਿਸੇ।